ਅੱਜ ਅੱਗਰਵਾਲ ਮਹਿਲਾ ਮੰਡਲ ਵੱਲੋਂ ਸਥਾਨਕ ਮੰਡੀ ਵਾਲੀ ਧਰਮਸ਼ਾਲਾ ਵਿੱਚ ਹੋਲੀ ਦਾ ਤਿਉਹਾਰ ਅੱਗਰਵਾਲ ਸਭਾ ਦੇ ਪ੍ਰਧਾਨ ਸੰਜੀਵ ਸਿੰਗਲਾ ਸੁਮਨ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਸਤਸੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਜਨ ਗਾਇਕਾ ਆਰਤੀ ਖੰਨਾ ਨੇ ਰਾਧਾ ਕ੍ਰਿਸ਼ਨ ਜੀ ਦੇ ਭਜਨਾਂ ਨਾਲ ਸ਼ਰਧਾਲੂਆਂ ਨੂੰ ਭਗਤੀ ਦੇ ਰੰਗ ਵਿੱਚ ਰੰਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਹਿਲਾ ਮੰਡਲ ਦੀ ਪ੍ਰਧਾਨ ਉਮਾ ਸਿੰਗਲਾ ਅਤੇ ਮੁੱਖ ਸਲਾਹਕਾਰ ਸ਼ਿਖਾ ਗਰਗ ਨੇ ਕਿਹਾ ਕਿ ਰੰਗਾਂ ਦੇ ਪ੍ਰਤੀਕ ਇਸ ਤਿਉਹਾਰ ਦੌਰਾਨ ਸਾਨੂੰ ਇੱਕ ਦੂਜੇ ਨੂੰ ਸੁੱਕੇ ਹਰਬਲ ਰੰਗ ਲਗਾ ਕੇ ਖੁਸ਼ੀ ਪ੍ਰਗਟ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਅੱਜ ਸਾਡੇ ਦੁਆਰਾ ਫੁੱਲਾਂ ਦੀ ਹੋਲੀ ਖੇਡੀ ਗਈ ਹੈ। ਉਹਨਾਂ ਕਿਹਾ ਕਿ ਇਹ ਤਿਉਹਾਰ ਆਪਸੀ ਪ੍ਰੇਮ ਭਾਵ ਅਤੇ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਤੇ ਸਾਨੂੰ ਇਹ ਭਾਵਨਾ ਬਰਕਰਾਰ ਰੱਖਣੀ ਚਾਹੀਦੀ ਹੈ। ਹਾਂਜੀ।
ਮਹਾਰਾਜਾ ਅਗਰਸੈਨ ਕੀ ਜੈ। ਮੈਂ ਭਾਵਨਾ ਦਾਸ ਹਾਂ ਗਿੱਦੜਬਾਹਾ ਤੋਂ। ਇੱਥੇ ਅੱਜ ਮੰਡੀ ਦੀ ਧਰਮਸ਼ਾਲਾ ਦੇ ਵਿੱਚ ਬੜਾ ਹੀ ਹੋਲੀ ਦਾ ਪਿਆਰਾ ਉਤਸਵ ਮਨਾਇਆ ਗਿਆ। ਮੈਂ ਤਾਂ ਸੋਚ ਰਹੀ ਹਾਂ, ਮੈਂ ਪਿਛਲੇ ਸਾਲ ਇਸ ਉਤਸਵ ਨੂੰ ਮਿਸ ਕੀਤਾ, ਪਰ ਇੰਨਾ ਵਧੀਆ ਪ੍ਰੇਮ ਭਰਿਆ ਤਿਉਹਾਰ ਹੈ ਜਿਹੜਾ ਰਾਧਾ ਕ੍ਰਿਸ਼ਨ ਦੇ ਪ੍ਰੇਮ ਨਾਲ ਜੁੜਿਆ ਗਿਆ। ਅੱਜ ਇੱਥੇ ਖੂਬ ਅਨੰਦ ਪ੍ਰੇਮ ਵਰਸਿਆ ਤੇ ਇੰਨਾ ਜ਼ਿਆਦਾ ਮਜ਼ਾ ਆਇਆ, ਇੰਨਾ ਜ਼ਿਆਦਾ ਦਿਲ ਨੂੰ ਸਕੂਨ ਮਿਲਿਆ ਕਿ ਮੈਂ ਸੋਚ ਨਹੀਂ ਸਕਦੀ। ਇਸ ਤਰ੍ਹਾਂ ਹੀ ਲੱਗ ਰਿਹਾ ਸੀ ਕਿ ਆਪਾਂ ਵਰਿੰਦਾਵਨ ਹੀ ਬੈਠੇ ਹਾਂ। ਸਾਰੀ ਮੈਂ ਅਗਰਵਾਲ ਸਭਾ ਦਾ ਤੇ ਸਾਰੀਆਂ ਭੈਣਾਂ ਦਾ ਮੈਂ ਦਿਲੋਂ ਸ਼ੁਕਰੀਆ ਕਰਦੀ ਹਾਂ ਕਿ ਸਾਨੂੰ ਇਹ ਉਤਸਵ ਦੇਖਣ ਲਈ ਮੌਕਾ ਮਿਲਿਆ। ਸ਼ੁਕਰੀਆ।
मैं शिखा गर्ग, मेंबर ऑफ अग्रवाल महिला मंडल। मैं आज अग्रवाल सभा और अग्रवाल महिला मंडल का धन्यवाद करती हूँ, जिनकी तरफ से आज होली का त्योहार बिना रंगों के फूलों के साथ मनाया गया। यह त्योहार आपसी सांझ और प्रेम का प्रतीक है। हमें इसको ऐसे ही मनाना चाहिए, आपसी प्रेम भाव रखना चाहिए और हमें हर्बल कलर से ही होली खेलनी चाहिए।
ਅੱਜ ਦਾ ਪ੍ਰੋਗਰਾਮ ਅਗਰਵਾਲ ਸਭਾ ਵੱਲੋਂ ਫੁੱਲਾਂ ਦੀ ਹੋਲੀ ਦਾ ਮਹਿਲਾ ਮੰਡਲ ਦੀ ਪ੍ਰਧਾਨ ਸਾਡੀ ਉਮਾ ਸਿੰਗਲਾ ਦੀ ਅਗਵਾਈ ਹੇਠ ਮੰਡੀ ਵਾਲੀ ਧਰਮਸ਼ਾਲਾ ਵਿੱਚ ਕੀਤਾ ਗਿਆ। ਪਿਛਲੇ ਸਾਲ ਵੀ ਕੀਤਾ ਸੀ, ਇਸ ਵਾਰ ਮਹਿਲਾ ਸਾਡੀਆਂ ਚ ਉਦੋਂ ਵੀ ਜ਼ਿਆਦਾ, ਦੁੱਗਣੇ ਤੋਂ ਜ਼ਿਆਦਾ ਰਸ਼ ਉਤਸ਼ਾਹ ਸੀ ਤੇ ਸਾਨੂੰ ਉਮੀਦ ਹੈ ਕਿ ਆਉਂਦੇ ਹੋਏ ਟਾਈਮ 'ਚ ਸਾਰੀ ਮੰਡੀ ਇੱਕ ਬਹੁਤ ਵੱਡੇ ਤਿਉਹਾਰ ਦੇ ਵਿੱਚ
ਕਿਸ ਤਰ੍ਹਾਂ ਲੱਗਦਾ ਪ੍ਰਧਾਨ ਜੀ, ਰੰਗਾਂ ਨਾਲ ਖੇਡਣੀ ਚਾਹੀਦੀ ਹੈ ਹੋਲੀ?
ਨਹੀਂ, ਅਸੀਂ ਇਹਦੇ ਵਿੱਚ ਰੰਗਾਂ ਦਾ ਕੋਈ ਨਹੀਂ ਇਸਤੇਮਾਲ ਕੀਤਾ। ਹਰਬਲ ਗੁਲਾਲ ਇੱਕ ਹੋਲੀ ਦੇ ਪ੍ਰਤੀਕ ਟੀਕੇ ਦੇ ਪ੍ਰਤੀਕ 'ਚ ਕੀਤਾ ਤੇ ਬਾਕੀ ਫੁੱਲਾਂ ਦੀ ਹੋਲੀ ਦਾ ਹੀ ਪ੍ਰੋਗਰਾਮ ਕੀਤਾ ਤੇ ਸਾਡੇ ਭੈਣ ਆਰਤੀ ਖੰਨਾ ਨੇ ਬਠਿੰਡੇ ਤੋਂ ਆਈ ਸੀ, ਉਹਦੇ ਰੰਗ ਬਹੁਤ ਵਧੀਆ ਲੱਗਾ।
News Online ਦੇ ਲਈ ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।